ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਿਹਤਾਂ ਕਾਇਮ ਆ ਔਰ ਚੜ੍ਹਦੀ ਕਲਾ ਚੋਂ। ਤੇ ਅੱਜ ਮੈਂ ਕਿਹਾ ਫਿਰ ਬਲੌਗ ਬਣਾਈਏ ਯਾਰ, ਬਹੁਤ ਘੋਲ ਹੋਈ ਜਾਂਦੀ ਹੈ YouTube ਤੇ, ਬਲੌਗ ਨਹੀਂ ਬਣਾ ਹੁੰਦੇਗੇ। ਸੋ ਅੱਜ ਬਾਈ ਨੇ ਕਿਸੇ ਨੇ ਓਪਨਿੰਗ ਤੇ ਇਨਵਾਈਟ ਕੀਤਾ ਸੀਗਾ ਤੇ ਉੱਥੇ ਨੂੰ ਚੱਲੇ ਆ ਸੰਗਰੂਰ। 1 ਘੰਟਾ 36 ਕੁ ਮਿੰਟ ਦੀ ਬਾਟ ਦਿਖਾਉਂਦਾ। ਪਹਿਲਾਂ ਇੱਥੋਂ ਇੱਕ ਮੁੰਡਾ ਚੱਕਣਾ, ਉਦੋਂ ਬਾਅਦ ਚੋਂ ਫਿਰ ਏਕੇ ਬਾਈ ਨਾਲ ਬਹਿ ਕੇ ਜਾਣਾ ਸੰਗਰੂਰ ਤੇ ਬਣਾਉਂਦੇ ਆ ਬਲੌਗ ਜਿੰਨੇ ਕੁ ਜੋਗੇ ਹੈਗੇ ਆ, ਹੌਲੀ ਹੌਲੀ ਕਰਿਓ, ਫਿਰ ਦੇਖਦੇ ਆ ਫਿਰ। ਲਓ ਵੀ ਮਿੱਤਰੋ, ਆਹ ਮੁੰਡਾ ਬਿਠਾਉਣਾ ਪੱਗ ਵਾਲਾ, ਆਹਾ ਆਹਾ, ਇਹ ਪਤਾ ਕੌਣ ਆ? ਏਕੇ ਬਾਈ ਦੀਆਂ ਵੀਡੀਓ ਇਹੀ ਬਣਾਉਂਦਾ, ਮੇਰੀਆਂ ਵੀ ਇਹੀ ਬਣਾਉਂਦਾ ਹੁੰਦਾ, ਐਡੀਟਿੰਗ ਵੀ ਇਹੀ ਕਰਦਾ। ਤੇ ਲਾਲ ਇੱਕ ਮਿੰਟ ਲਾਓ, ਆ ਜਾ ਵੀ। ਕਿੱਧਰ ਦੀ ਚੱਲੀਏ ਫਿਰ?
ਕਿਤੇ ਵੀਰੇ ਕੋਲ ਜਾਣਾ ਪਹਿਲਾਂ?
ਹਾਂ।
ਇੱਧਰ ਦੀ ਕੱਢ ਦੋ ਪੁਲ ਵੱਲ ਦੀ।
ਬੈਕ ਹੀ ਚੱਲ, ਬੈਕ ਮੋੜ ਤੇ।
ਸਿੱਧੇ ਕੱਢ ਦੇ, ਭਾਵੇਂ ਪੁਲ ਤੋਂ ਕੱਢ ਦਾਂਗੇ ਸਿੱਧਾ।
ਨਹੀਂ ਨਹੀਂ, ਉਹ ਟਾਈਮ ਬਹੁਤ ਲੱਗ ਜਾਣਾ।
ਇੱਧਰ ਦੀ ਰਾਹ ਵਧੀਆ ਵਾ ਯਾਰ, ਲਿੰਕ ਰੋਡ।
ਇੱਧਰੋਂ ਸਗੋਂ ਦੂਰ ਪੈਂਦਾ ਹੁਣ, ਗੱਲ ਤਾਂ ਇੱਕੋ ਹੀ ਹੋ ਜਾਣੀ ਆ। ਕੀ ਕਰੀ ਜਾਂਦਾ ਤੂੰ?
ਵਿੱਚ ਬਲੌਗ ਬਣਦਾ ਹੈ।
ਬਲੌਗ ਸ਼ੂਟ ਕਰਦੇ ਆ ਅੱਜ ਬਲੌਗ। ਪਹਿਲੇ ਬਲੌਗ 'ਚ ਹੀ ਤੂੰ ਆ ਗਿਆ, ਦੇਖੀ ਹੁਣ।
ਅੱਗ ਲੱਗਦੀ।
ਹੂੰ।
ਅੱਗ ਲੱਗਦੀ।
ਬੰਦ ਨਾ ਹੋ ਜਾਵੇ। ਹੈਂ ਵੀ ਓਏ।
ਪੱਗ ਸੈੱਟ ਆ?
ਪੱਗ ਮੈਂ ਕਹਿੰਦਾ ਤੈਨੂੰ ਹੀ ਇੱਥੇ ਦੇਖਣਾ।
ਕੋਈ ਨਾ, ਮੈਂ ਆਇਆ, ਮੈਂ ਡਰਨਾ, ਪੱਗ ਤਾਂ ਮੇਰੀ ਲੋਕਾਂ ਨੇ ਦੇਖ ਕੇ ਹੈਰਾਨ ਹੋ ਜਾਣਾ।
ਆ ਕੱਟਣਾ ਪੈਣਾ।
ये चीजें काटी नहीं जाती।
ਹੈ ਵੀ ਬਣਾ ਲਿਆ ਕਰੀਏ ਬਲੌਗ, ਰਹਿਣ ਦੇ?
ਬਣਾਓ ਵੀਰੇ ਬਣਾਓ, ਮੈਂ ਤਾਂ ਤੁਹਾਨੂੰ ਕਦੋਂ ਦਾ ਕਹਿੰਦਾ।
ਮੈਂ ਕਿਹਾ ਜੇ ਸ਼ੂਟ ਕਰ ਲਈਏ ਸਾਹਮਣੇ।
ਓਏ ਐਂ ਕਰ, ਇਹਨੂੰ ਪੂਰੇ ਸਟੈਂਡ ਤੇ ਟਿਕਾ ਦੇ ਇੱਥੇ, ਟਾਈਮ ਲੈਪਸ ਬਣਾਉਣਾ ਸੰਗਰੂਰ ਤੱਕ ਦੇ।
ਲੈ ਟਾਈਮ ਲੈ, ਹੋਰ ਕੋ ਬਣਾਉਣਾ।
ਬਹੁਤ ਘੈਂਟ ਬਣੂਗਾ।
ਇੱਧਰ ਕਰੀ। ਬਾਕੀ ਮਿੱਤਰੋ, ਗੱਲ ਐਂ ਆ ਵੀ ਆਹ ਘੜੀਆਂ ਘੁੜੀਆਂ ਜੀਆਂ ਤੁਹਾਨੂੰ ਹਰੇਕ ਬਲੌਗ 'ਚ ਨਹੀਂ ਲੱਗਣੀਆਂ ਦਿਖਣੀਆਂ। ਇਹ ਪਹਿਲਾ ਬਲੌਗ ਹੀ ਆ ਤੇ ਤਿਆਰ ਹੋ ਕੇ ਚੱਲਿਆ, ਨਹੀਂ ਤੁਹਾਨੂੰ ਅਸੀਂ ਲਿਬੜੇ ਤਿਬੜੇ ਹੀ ਦਿਖਣਾ। ਨਹਾਉਣ ਦਾ ਟਾਈਮ ਵੀ ਕਹ ਲਓ ਵੀ ਰਾਤ ਨੂੰ ਜਾ ਕੇ ਲੱਗਦਾ ਹੁੰਦਾ, ਕਈ ਵਾਰ ਊਈਂ ਪੈ ਜਾਈਦਾ, ਸਿੱਧੀ ਜਿਹੀ ਗੱਲ ਆ। ਤੇ ਜਾਣੀ ਜਿਮ ਵਾਲਿਆਂ ਤੁਹਾਨੂੰ ਪਤਾ ਐਕਸਰਸਾਈਜ਼ ਲਾਉਂਦੇ ਆ 14, 12-12 ਘੰਟੇ, ਜਾਣੀ ਜਿਮ 'ਚ 12-13। ਇਸ ਕਰਕੇ ਅੱਜ ਦਾ ਦਿਨ ਤਿਆਰ ਹੋਏ ਆ। ਜੇ ਕਿਤੇ ਹੋਰ ਜਾਣ ਨੂੰ ਮਿਲਿਆ, ਉੱਥੇ ਵੀ ਤੁਹਾਨੂੰ ਤਿਆਰ ਸ਼ਿਆਰ ਦੇਖਣ ਨੂੰ ਮਿਲ ਜਾਣਗੇ। ਬਾਕੀ ਅੱਜ ਵੀ ਵਾਲ ਜੇ ਲੋਡ ਕਰਾਉਣ ਦਾ ਟਾਈਮ ਨਹੀਂ ਮਿਲਿਆ, ਉਵੇਂ ਹੀ ਬਸ ਨਹਾ ਕੇ ਜਾ ਰਹੇ ਆ। ਬਾਕੀ ਮਿਲਦੇ ਆ ਹੁਣ ਏਕੇ ਬਾਈ, ਦਿਖਾਉਂਦੇ ਅਗਲੇ ਸ਼ੂਟ 'ਚ ਤੁਹਾਨੂੰ ਸ਼ਾਰਟ 'ਚ। ਆਹ ਜਿਹੜਾ ਜਾਮ ਲੱਗਿਆ ਹੋਇਆ ਨਾ ਮੂਹਰੇ, ਮੂਹਰੇ ਦਿਖਾ ਦੇ। ਇਹ ਇੱਥੇ ਮਤਲਬ ਦਿਨ 'ਚ 40-50 ਵਾਰ ਲੱਗਦਾ ਹੋਣਾ ਬਿਜਲੀ ਘਰ ਕੋਲੇ ਮੁੱਲਾਂਪੁਰ। ਅਸੀਂ ਅਵੋਇਡ ਹੀ ਕਰਦੇ ਆ ਰਾਹ, ਕਿਉਂਕਿ ਇੱਥੇ ਹੀ ਜੰਮੇ ਪਲੇ ਆ, ਛੋਟੇ ਹੁੰਦੇ ਤੋਂ ਇੱਥੇ ਹੀ ਖੇਡਦੇ ਖੂਡਦੇ ਆਏ ਆ, ਸਾਨੂੰ ਪਤਾ ਪੂਰਾ ਇੱਥੋਂ ਦਾ, ਤਾਂ ਕਰਕੇ ਘੱਟ ਹੀ ਆਉਂਦੇ ਹੁੰਦੇ ਆ।
ਇਹ ਬਣਦੇ ਵੀਡੀਓ ਦੀ।
ਅੱਛਾ, ਐਂ ਵਾਈਡ ਐਂਗਲ ਹੋ ਜਾਂਦਾ ਹੈ।
ਹਾਂ।
ਦੇ ਦੇ ਯਾਰ, ਮੂੰਹ ਵਿੰਗਾ ਜਿਹਾ ਲੱਗਦਾ ਹੁੰਦਾ ਸ਼ੁਰੂ ਸ਼ੁਰੂ ਚ ਮੈਂ ਦੇਖਿਆ।
ਕਰਕੇ ਦੇਖ ਹੁਣ, ਹੁਣ ਤੇ ਪਤਾ ਲੱਗ ਜੂਗਾ।
ਆ ਕੋਈ ਆਟੋ ਬਈ ਫਿਰ।
ਮੱਝਾਂ ਆਉਂਦੀਆਂ, ਮੱਝਾਂ, ਉਰੇ ਹੋ ਜਾ। ਉਹ ਦੇਖੀ ਭੱਜ ਰਹੀ ਓਏ।
ਓਏ ਦੇਖੀ, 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 ਥੱਲੇ ਨਾ ਦੇ ਦੀਂ।
ਥੱਲੇ।
ਉਹਨੇ ਸਾਡਾ ਉਹੀ ਤਾਂ ਹੈ।
ਥੱਲੇ ਆ ਜੂ।
ਝੋਟਾ ਸੀ, ਮੱਝ ਥੋੜੀ ਸੀ।
ਮਿੱਤਰੋ, ਮੀਂਹ ਆ ਚੁੱਕਿਆ ਤੁਰਨ ਤੋਂ ਪਹਿਲਾਂ ਹੀ।
ਮੌਸਮ ਹੈ ਸੁਹਾਣਾ।
ਆਹ ਦੇ ਕਣੀਆਂ ਮਾੜੀਆਂ ਮਾੜੀਆਂ ਦੀਂਹਦੀਆਂ ਹੁਣ ਆਹ ਦੇ।
ਚੁੱਪ ਵੀ ਮੀਂਹ ਆ।
ਛਾਪਾਂ ਛਾਲਾਂ ਇਹ ਦੇਖ ਕੇ ਲੋਕਾਂ ਨੇ ਕਹਿਣਾ ਵੀ ਪਤਾ ਨਹੀਂ ਕਿੱਡੇ ਕੁ ਤਕੜੇ ਵੀ ਹਨਾ, ਪਰ ਗਾਹਾਂ ਵਾਲੇ ਬਲੌਗਾਂ 'ਚ ਦੇਖਿਓ ਤੁਸੀਂ।
ਇਹ ਬਾਬਿਆਂ
ਜਮੇ ਪਸੀਨੋ ਪਸੀਨੀ ਇਹ ਲਿਬੜੇ ਤਿਬੜੇ ਫਿਰਦੇ ਨੇ, ਵਾਲਾਂ 'ਚ ਐਂ ਪਸੀਨਾ ਆਇਆ ਹੁੰਦਾ। ਜਿੱਦਣ ਆਇਆ ਆਉਣਗੇ ਨਾ ਫਿਟਨੈਸ ਵਾਲੇ, ਯਾਨੀ ਵਰਕਆਊਟ ਵਾਲੇ ਬਲੌਗ, ਉਹ ਦੇਖਿਓ। ਪਾਇਆ ਕਰਾਂਗੇ ਯਾਰ 2-4 ਦਿਨਾਂ ਬਾਅਦ ਇੱਕ ਅੱਧਾ। ਮੈਨੂੰ ਲੱਗਦਾ ਐਡੀਟਿੰਗ 'ਚ ਹੀ ਬਹੁਤ ਟਾਈਮ ਲੱਗ ਜਾਣਾ ਇਹਨੂੰ, ਜਿਹੜੇ ਹਿਸਾਬ ਨਾਲ ਬਣਦੀ ਆ। ਅੱਛਾ, ਗਿੱਲੀ ਸੂਟ ਵਾਲਾ ਫੇਰ।
ਕਹਿੰਦਾ ਜਿਹੜਾ ਮੈਂ ਪੁਲਵਾਮਾ ਹਮਲਾ ਸੀ ਆਪਣੇ ਹੋਇਆ ਹਨਾ?
ਹਾਂ, ਹਾਂ, ਹਾਂ।
ਉਹ ਕਹਿੰਦਾ ਮੈਂ ਲਾਈਵ ਦੇਖਿਆ ਹੋਇਆ ਵਾ।
ਲਾਈਵ ਕਿਵੇਂ ਦੇਖ ਲਿਆ ਉਹਨੇ?
ਮਤਲਬ ਕਹਿੰਦਾ ਮੈਂ ਉਸ ਜਗ੍ਹਾ ਤੇ ਉਸ ਟਾਈਮ ਮੇਰੀ ਡਿਊਟੀ ਸੀਗੀ।
ਤੇ ਲਾਈਵ ਥੋੜੀ, ਉਹ ਬਾਅਦ ਚੋਂ ਗਿਆ ਹੋਣਾ ਬੰਬ ਫੁੱਟਣ।
ਮਤਲਬ ਉਸ ਟਾਈਮ ਉੱਥੇ ਡਿਊਟੀ ਸੀ ਉਹਦੀ।
ਅੱਛਾ, ਚੱਲ ਬਸ ਕਰ।
ਆ ਗਏ।
ਲੈ ਵੀ ਏਕੇ ਫਿਟਨੈਸ ਬਾਈ ਆ ਗਿਆ ਵਾ ਹੁਣ।
ਖੜ ਜਾ ਸ਼ੇਰਾ।
ਇੱਧਰ ਆਓ ਜੀ, ਇੱਧਰ।
ਇੱਧਰ ਚਲ ਆਓ।
ਬਲੌਗ ਬਣਾਉਣ ਲੱਗੇ।
ਬਹੁਤ ਆ। ਲਓ ਵੀ ਮਿੱਤਰੋ, ਗੱਡੀ ਦੀ ਟੈਂਕੀ ਕਰਾ ਲਈ ਫੁੱਲ ਤੇ ਤੁਰ ਪਏ। ਕਿੰਨੇ ਟਾਈਮ ਤੱਕ ਪਹੁੰਚਾਂਗੇ ਬਾਈ?
ਹੈਗਾ ਕੋਈ 1.75 ਘੰਟੇ, ਹੈਪੀ ਦੱਸਦਾ ਨਾ। 1.75 ਘੰਟੇ ਦਾ ਡਿਸਟੈਂਸ ਹੈਗਾ, 94, 95 ਕਿਲੋਮੀਟਰ ਆ, ਕਿੱਥੇ ਸੰਗਰੂਰ ਦੇ ਕੋਲ ਆ, ਕੋਈ ਰੰਗੀਆਂ ਪਿੰਡ ਆ ਸ਼ਾਇਦ ਨਾ।
ਹਾਂ, ਰੰਗੀਆਂ ਪਿੰਡ। ਕੀ ਸੀ ਨਾਂ ਹੈਪੀ, ਦੇਖੀਂ ਮਾੜਾ ਜਿਹਾ।
ਰੰਗੀਆਂ ਹੀ।
ਓਏ, ਉਹਦਾ ਜਿਮ ਦਾ।
ਦਾ ਫੋਰਸ ਫਿਟਨੈਸ ਹੈ।
ਫੋਰਸ?
ਦਾ ਫੋਰਸ।
ਦਾ ਫੋਰਸ ਫਿਟਨੈਸ।
ਧੱਕਾ ਫਿਟਨੈਸ।
ਤੇ
ਚਲੋ ਵਧੀਆ ਯਾਰ, ਖੋਲ੍ਹਣੇ ਚਾਹੀਦੇ ਆ ਇਹ ਹਰੇਕ। ਮੈਂ ਚਾਹੁੰਦਾ ਵੀ ਆਪਣੇ ਜਿੰਨੇ ਸ਼ਹਿਰ ਆ ਨੇੜੇ ਤੇੜੇ ਦੇ ਪਿੰਡਾਂ 'ਚ ਹਰੇਕ ਦੋ ਦੋ ਤਿੰਨ ਤਿੰਨ ਪਿੰਡ ਛੱਡ ਕੇ ਇੱਕ ਜਿਮ ਹੋਣਾ ਜ਼ਰੂਰੀ ਆ। ਜਿਹੜੇ ਆਪਣੇ ਨੌਜਵਾਨ ਆ ਨਾ, ਉਹ ਬਚੇ ਰਹਿਣਗੇ ਯਾਰ ਨਸ਼ਿਆਂ ਤੋਂ ਨਾ, ਉਹਨਾਂ 'ਚ ਇੱਕ ਮੋਟੀਵੇਸ਼ਨ ਜਿਹੀ ਰਹੂਗੀ। ਤੇ ਮੰਨ ਲਾ ਕੋਈ ਨਾ ਕੋਈ ਉੱਥੋਂ ਬੋਡੀ ਬਿਲਡਰ ਉੱਠਦਾ ਜਾਂ ਕੋਈ ਵੈਸੇ ਫਿਟਨੈਸ ਇਨਫਲੂਐਂਸਰ ਉੱਠਦਾ, ਉਹਨੂੰ ਦੇਖ ਕੇ ਦੂਜਿਆਂ 'ਚ ਵੀ ਅੱਗ ਜਿਹੀ ਲੱਗਦੀ ਹੈ ਵੀ ਅਸੀਂ ਵੀ ਕੁਝ ਕਰੀਏ, ਹਨਾ। ਵਧੀਆ ਉਪਰਾਲਾ ਕਰ ਰਹੇ ਆ ਯਾਰ ਅੱਜ ਕੱਲ੍ਹ ਦੇ ਨਵੇਂ ਮੁੰਡੇ। ਸਾਰਿਆਂ ਨੂੰ ਇਹ ਸੋਚ ਹੈ ਜਿਹੜੀ ਵਧੀਆ ਸੁਚੱਜੀ ਸੋਚ ਹੈ, ਹਰ ਬੰਦੇ ਨੂੰ ਇਹਦੇ ਤੁਰਨਾ ਚਾਹੀਦਾ ਹੈ ਪੈਰਾਂ ਦੇ ਉੱਤੇ।
ਤੁਸੀਂ ਕਿਹੜੇ ਸੰਨ 'ਚ ਖੋਲ੍ਹੀ ਪਹਿਲੀ ਜਿਮ?
ਮੈਂ ਖੋਲ੍ਹੀ ਸੀਗੀ, ਜਿਹੜੀ ਆਪਦੀ ਮੇਰੀ ਜਿਮ ਹੋਈ ਸੀਗੀ, ਉਹ ਤਾਂ ਤੈਨੂੰ ਪਤਾ ਹੀ ਆ ਕਿ ਜਿਹੜੀ ਮੇਰੀ ਆਪਣੀ ਹੋਈ ਆ, ਹੁਣ ਹੋਈ ਆ ਨਾ।
ਹਾਂ।
ਤੇ ਇਹ ਤੋਂ ਪਹਿਲਾਂ ਪਾਰਟਨਰਸ਼ਿਪ 'ਚ ਰਹੀਆਂ ਵਾਂ।
ਨਹੀਂ, ਆਹੋ ਵੀ ਪਹਿਲਾਂ ਠੇਕੇ ਤੇ ਜਾਂ ਉਹ ਕਦੋਂ, ਕਿਹੜੇ ਸੰਨ 'ਚ ਖੋਲ੍ਹੀ?
ਪਹਿਲਾਂ ਠੇਕੇ ਤੇ ਰਹੀਆਂ, ਹਾਂ। 2000 ਕੋਈ ਲਾ ਲਾ 7 ਕੁ ਤੋਂ ਮੈਂ ਠੇਕੇ ਤੇ ਲੈ ਲਿਆ ਸੀ ਜਿਮ।
ਠੇਕੇ ਤੇ ਵੀ ਮਿਲਦੀ ਆ ਵੀਰੇ ਜਿਮ?
ਹਾਂ, ਠੇਕੇ ਤੇ।
ਠੇਕੇ ਦੇ ਨਾਲ ਨਾ ਜਾਣੀ ਦਾਰੂ ਦੀਆਂ
ਉਹ ਨਹੀਂ, ਉਹ ਨਹੀਂ, ਆਪਾਂ ਐਜ਼ ਆ ਲੀਜ਼ ਤੇ, ਇਹ ਮੁੰਡਾ ਆਈਲੈਟਸ ਵਾਲਾ ਨਾ ਥੋੜਾ ਇੰਗਲਿਸ਼ ਵੱਧ ਸਮਝਦਾ।
ਨਹੀਂ, ਮੈਨੂੰ ਐਂ ਸੀਗਾ ਵੀ ਬੋਤਲਾਂ ਬੋਤਲਾਂ ਨਾਲ ਦੇਣੀਆਂ ਪੈਂਦੀਆਂ ਨੇ ਉੱਥੇ।
ਆਹੋ, ਆਹੋ।
ਨਹੀਂ, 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 ਲੀਜ਼ ਤੇ ਨਹੀਂ ਲੈਂਦੇ ਆਪਾਂ ਕੋਈ।
ਅੱਛਾ।
ਰੈਂਟ ਤੇ, ਲੀਜ਼ ਤੇ ਉਵੇਂ ਜਿਮ ਮਿਲ ਜਾਂਦੇ ਵੀ ਜਿਨ੍ਹਾਂ ਤੋਂ ਨਹੀਂ ਚੱਲਦੇ ਚੰਗੀ ਤਰ੍ਹਾਂ ਜਾਂ ਜਿਨ੍ਹਾਂ ਕੋਲ ਕਾਬਿਲ ਟ੍ਰੇਨਰ ਨਹੀਂ ਹੁੰਦੇ ਚਲਾਉਣ ਲਈ ਨਾ, ਜਾਂ ਜਿਨ੍ਹਾਂ ਕੋਲ ਟਾਈਮ ਦੀ ਸ਼ਾਰਟੇਜ ਹੁੰਦੀ ਹੈ, ਜਿਮ ਖੋਲ੍ਹ ਲੈਂਦੇ, ਉਹਨਾਂ ਦਾ ਕੋਈ ਹੋਰ ਬਿਜ਼ਨਸ ਹੁੰਦਾ ਆਪਦਾ, ਤੇ ਉਹ ਫਿਰ ਉਦੋਂ ਲੀਜ਼ ਤੇ ਦੇ ਦਿੰਦੇ ਆ, ਤੇ ਜਿਨ੍ਹਾਂ ਨੂੰ ਕਹਿ ਦਈਏ ਉਸ ਚੀਜ਼ ਦੀ ਨੀਡ ਹੁੰਦੀ ਹੈ, ਤੇ ਉਹ ਇੱਕ ਵਧੀਆ ਚੀਜ਼ ਹੈ, ਯਾਨੀ ਕਿ ਨਵੇਂ ਮੁੰਡਿਆਂ ਲਈ ਵਧੀਆ ਪਲੇਟਫਾਰਮ ਆ, ਜਿਹੜੇ ਵਧੀਆ ਹੈਗੇ ਨੇ ਤੇ ਪਰ ਪੈਸੇ ਜ਼ਿਆਦਾ ਨਹੀਂ ਖਰਚ ਸਕਦੇ ਨਾ, ਤੇ ਉਹ ਲੈ ਲੈਣ ਲੀਜ਼ ਤੇ ਯਾਰ।
ਪ੍ਰੋਫਿਟ ਅੱਜ
ਕਿੱਥੇ ਲਈ ਸੀ ਬਾਈ Gym?
ਇਹ ਹੰਬੜਾਂ 'ਚ ਹੀ ਲਈ ਸੀ ਯਾਰ ਉਦੋਂ ਮੈਂ। ਉਸ ਤੋਂ ਪਹਿਲਾਂ ਚੰਡੀਗੜ੍ਹ ਰਿਹਾ ਸੀ ਮੈਂ 2 ਸਾਲ ਨਾ, ਉੱਥੇ ਰੱਖੀ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆ ਗਿਆ ਸੀਗਾ ਜਦੋਂ ਕਾਰਵਾਈ ਵਾਲੀ ਸੀਗੀ ਜਿਹੜੀ ਉਹ।
ਅੱਛਾ।
ਤੇ ਹਾਂ, ਉੱਥੇ ਸੀਗਾ ਮੈਂ ਕੁਝ ਟਾਈਮ, ਤੇ ਉਸ ਤੋਂ ਬਾਅਦ 'ਚ ਮੈਂ ਇੱਥੇ ਆ ਗਿਆ ਸੀਗਾ ਹੰਬੜਾਂ।
ਪਹਿਲਾਂ ਆਪ ਕਾਰਵਾਈ ਵਾਲੀ ਸੀ?
ਤੇ ਫਿਰ ਇੱਥੇ ਜਿਹੜੇ ਲੋਕ ਸੀ ਯਾਰ, ਇੱਥੇ ਲੋਕ ਨਾ ਉਦੋਂ Gym ਨੂੰ ਬੜਾ ਬੁਰਾ ਮੰਨਦੇ ਸੀ ਉਹ ਟਾਈਮ 'ਚ। ਉਹਦੇ ਯਾਰ ਲੋਕਾਂ ਦੀ ਸੋਚ ਸੀਗੀ ਜਿਹੜੀ ਹਜੇ ਵੀ ਮੈਂ ਕਹਿੰਦਾ ਵੀ ਜਿਹੜੀਆਂ ਗੱਲਾਂ ਆਪਾਂ ਕਰਦੇ ਹਾਂ, ਸ਼ਾਇਦ ਲੋਕਾਂ ਨੂੰ 20 ਸਾਲਾਂ ਬਾਅਦ ਸਮਝ ਆਉਣੀਆਂ ਵੀ ਆਪਣਾ ਫਿਟਨੈਸ ਟ੍ਰੈਂਡ ਚਲਾਉਣ ਦੀ ਗੱਲ ਕਰ ਰਹੇ ਆ ਨਾ। ਇਹ ਅਸਲ 'ਚ ਆਈ ਆ ਲੋਕਾਂ ਨੂੰ ਅਕਲ, ਕੁਝ ਲੋਕਾਂ ਨੂੰ ਜਦੋਂ ਕਰੋਨਾ ਵੇਲੇ ਆਈ ਆ ਲੋਕਾਂ ਨੂੰ ਅਕਲ ਕਿ ਫਿਟਨੈਸ ਕਿੰਨੀ ਕੁ ਜ਼ਰੂਰੀ ਆ। ਉਹਦੇ ਗੋਲੀ ਹੁੰਦੀ ਸੀਗੀ ਜਿਹੜੀ ਆਪਾਂ ਆਮ ਰੂਟੀਨ 'ਚ Gym ਵਾਲੇ ਖਾਂਦੇ ਆ ਨਾ, ਲਿਮਸੀ, ਵਿਟਾਮਿਨ ਸੀ ਦੀ, ਵਿਟਾਮਿਨ ਸੀ ਦਾ ਸੋਰਸ ਆ ਨਾ, ਕਾਹਦੇ ਲਈ ਹੁੰਦੀ ਆ ਉਹ ਯਾਰ? ਇਮਿਊਨਿਟੀ ਬੂਸਟ ਕਰਦੀ ਹੈ। ਠੀਕ ਹੈ, ਇਹ ਲੋਕਾਂ ਨੂੰ ਉਦੋਂ ਪਤਾ ਲੱਗਿਆ ਕਰੋਨਾ 'ਚ ਜਾ ਕੇ, ਤੇ ਆਪਣੇ ਵਰਗੇ ਖਾਈ ਜਾਂਦੇ ਆ ਹੁਣ ਤੱਕ, ਕਹਿੰਦੇ ਆ ਰੂਟੀਨ 'ਚ ਖਾਂਦੇ ਵੀ ਉਹ ਇਮਿਊਨਿਟੀ ਬੂਸਟ ਕਰਦੀ ਆ। ਸੋ ਇਹਨਾਂ ਚੀਜ਼ਾਂ ਦੀ ਅਵੇਅਰਨੈਸ ਰਹਿਣੀ ਜ਼ਰੂਰੀ ਹੈ। ਹੁਣ ਮੈਂ ਫੋਰਨ ਜਾ ਕੇ ਕਿੰਨੀਆਂ ਕੰਟਰੀਜ਼ ਜਾਇਆ ਮੈਂ ਨਾ ਯਾਰ, ਉੱਥੇ ਦੇਖ ਲੈ ਜੇ 90 ਸਾਲ ਦਾ ਬੁੜਾ ਨਾ, ਤਾਂ ਉਹ 90 ਸਾਲ ਦਾ ਬੁੜਾ ਵੀ ਟ੍ਰੇਨਿੰਗ ਕਰਦਾ ਵਾ। ਉਹ ਕਹਿੰਦਾ ਜੇ ਮੈਂ ਖਾਣਾ ਤਾਂ ਮੈਂ ਐਕਸਰਸਾਈਜ਼ ਵੀ ਕਰਨੀ ਹੈ, ਐਕਸਰਸਾਈਜ਼ ਵੀ ਕਰੀ, ਕੰਮ ਮੇਰਾ ਅਲੱਗ ਆ। ਇੱਥੇ ਮੰਨ ਲਓ ਜੇ ਆਪਾਂ ਕਿਸੇ ਲੇਡੀਜ਼ ਨੂੰ ਕਹਿੰਦੇ ਵੀ ਉਹਦਾ weight ਜ਼ਿਆਦਾ ਨਾ, ਜਿਵੇਂ ਪਲਾਨ ਪਲੂਨ ਬਣਾਉਂਦੇ ਆਪਾਂ ਆਨਲਾਈਨ ਨਾ, ਜਾਂ ਆਪਣੇ ਕੋਲੇ ਆਉਂਦੇ ਵਰਕਆਊਟ ਪਲਾਨ ਜਦੋਂ ਦਿੰਦੇ ਆਪਾਂ, ਉਹ ਕਹਿੰਦੇ ਅਸੀਂ ਤਾਂ ਸਾਰੀ ਦਿਹਾੜੀ ਕੰਮ ਹੀ ਕਰੀ ਜਾਂਦੀਆਂ, ਬਟ ਉਹ ਇਨਡਾਇਰੈਕਟ ਹੈ, ਸਮਝਦੇ ਨਾ, ਅਸੀਂ ਤਾਂ ਸਾਰੀ ਦਿਹਾੜੀ ਝਾੜੂ ਲਾਈ ਜਾਂਦੇ ਹਾਂ, ਅਸੀਂ ਸਾਰੀ ਭਾਂਡੇ ਮਾਂਜੀ ਜਾਂਦੇ ਹਾਂ, ਬਟ ਉਹ ਕੀ ਹੈ ਕਿ ਉਹ ਡਾਇਰੈਕਟਲੀ ਵਰਕਆਊਟ ਨਹੀਂ ਹੈ, ਜਿਵੇਂ ਆਪਾਂ ਮਿੱਥ ਕੇ ਵਾਕ ਕਰਨੀ ਹੈ ਯਾਰ।
ਐਕਟੀਵਿਟੀ ਹੈ ਇੱਕ, ਬਸ ਝਾੜੂ ਜਿਹਾ ਲਾ ਲਿਆ, ਜਦੋਂ ਥੋੜਾ ਔਖਾ ਹੋਣ ਲੱਗਾ ਬੰਦਾ ਬਹਿ ਜਾਂਦਾ, ਰੈਸਟ
ਇੱਕ ਐਕਟੀਵਿਟੀ ਹੈ, ਬਸ, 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 ਬਹਿ ਗਏ, ਬਹਿ ਗਏ, ਬਹਿ ਜਾਂਦਾ। ਜਦੋਂ ਕਹਿੰਦੀ ਹਾਂ, ਉਹੀ ਹੈ ਨਾ ਕਿ ਜਦੋਂ ਤੁਹਾਡੀ ਹਾਰਟ ਬੀਟ ਅਪ ਹੋਣ ਲੱਗਦੀ ਹੈ ਜਾਂ ਤੁਹਾਡਾ ਜਿਹੜਾ ਕਹਿ ਦਈਏ ਕਾਰਡੀਓਵੈਸਕੂਲਰ ਸਿਸਟਮ ਹੈ, ਉਹ ਔਨ ਹੋਣ ਲੱਗਦਾ, ਉਦੋਂ ਤੱਕ ਤਾਂ ਆਪਾਂ ਹਟ ਹੀ ਜਾਂਦੇ ਆ। ਠੀਕ ਹੈ ਨਾ, ਕੈਲਰੀਜ਼ ਬਰਨ ਹੋਣ ਦਾ ਮੌਕਾ ਹੀ ਨਹੀਂ ਦਿੰਦੇ ਉਹਨਾਂ। ਹੁਣ ਮੰਨ ਲਾ ਕਿ ਆਪਾਂ ਵਾਕ ਕਰਨੇ ਆ, Gym ਦੇ ਵਿੱਚ ਵਾਕ ਕਰਦੇ ਆ, ਆਪਾਂ ਮਿੱਥ ਕੇ ਕਰਦੇ ਆ ਵੀ ਅੱਜ 20 ਮਿੰਟ ਕਰਨੀ, 30 ਮਿੰਟ ਕਰਨੀ ਆ, ਜਲੂਸ ਨਿਕਲ ਜਾਂਦਾ ਸਰੀਰ, ਹਨਾ?
ਹੋਰ ਪਸੀਨੋ ਪਸੀਨੀ ਬੁਰਾ।
ਉਹ ਚੀਜ਼ ਆ, ਉਹ ਚੀਜ਼ਾਂ ਦੀ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ ਹਜੇ ਇੱਥੇ। ਸੋ ਇਸ ਲਈ ਆਪਣੀ ਫਿਟਨੈਸ ਦੇ ਲਈ 1 ਘੰਟਾ ਨਹੀਂ ਕੱਢਦੇ ਕਈ ਲੋਕ ਆ। ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਨਿਭਾਉਂਦਾ ਯਾਰ, ਕਈ ਬੰਦੇ ਨੇ, ਕਈ ਲੇਡੀਜ਼ ਨੇ, ਬਹੁਤ ਸੁਲਝੇ ਹੋਏ ਨੇ, ਠੀਕ ਹੈ, ਉਹ ਅੱਜ ਵੀ ਉਹਨਾਂ ਨੂੰ ਕਹਿੰਦੇ ਵੀ ਅਸੀਂ 20 ਸਾਲ ਪਹਿਲਾਂ ਤੋਂ ਵਾਕ ਸ਼ੁਰੂ ਕੀਤੀ ਹੈ ਤੇ ਅੱਜ ਤੱਕ ਕਰਦੇ ਹਾਂ ਅਸੀਂ। ਅਸੀਂ 20 ਸਾਲ ਪਹਿਲਾਂ ਭੰਗੜਾ ਸ਼ੁਰੂ ਕੀਤਾ ਸੀ, ਅੱਜ ਵੀ ਪਾਉਂਦੇ ਹਾਂ ਅਸੀਂ, ਠੀਕ ਹੈ ਨਾ। ਮੈਂ ਇਕੱਲਾ Gym ਦੀ ਐਕਟੀਵਿਟੀ ਨਹੀਂ ਕਹਿੰਦਾ, ਆਊਟਡੋਰ ਐਕਟੀਵਿਟੀਜ਼ ਤੁਸੀਂ ਕੁਝ ਵੀ ਕਰ ਲਓ ਯਾਰ ਆਪਣੀ ਫਿਟਨੈਸ ਨੂੰ ਇੰਪਰੂਵ ਕਰਨ ਦੇ ਲਈ, ਚਾਹੀਦਾ ਜ਼ਰੂਰੀ ਹੈ।
ਸਾਡਾ ਨਾ ਇੱਕ ਮਾਸਟਰ ਹੁੰਦਾ ਸੀ ਬਾਈ, ਜਾਣੀ 10ਵੀਂ 'ਚ ਉਹਨੇ ਸਾਨੂੰ ਪੜ੍ਹਾਇਆ। ਤੇ ਉਹ ਮੈਂ ਕਹਿੰਦਾ ਬਈ ਉਦੋਂ ਪਹਿਲਾਂ ਦੇਖਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ, ਉਹਨੇ ਰੋਜ਼ ਸਵੇਰੇ ਬਾਈ ਵਾਕ ਤੇ ਜਾਣਾ ਹੀ ਜਾਣਾ, ਉਹ ਤੇ ਉਹਨਾਂ ਦੀ ਵਾਈਫ ਹੁੰਦੇ ਆ। ਹੁਣ ਵੀ ਜਦੋਂ ਮੈਂ Gym ਆਉਂਦਾ ਹੁੰਦਾ, ਗੱਡੀ 'ਚ ਆਏ ਮੈਂ ਹੱਥ ਖੜਾ ਕਰਕੇ ਸਿਰ ਮਾਰ ਕੇ ਆਉਂਦਾ ਹੁੰਦਾ, ਸਤਿ ਸ਼੍ਰੀ ਅਕਾਲ ਬੁਲਾ ਕੇ। ਵੀ ਉਹ ਮੈਂ ਕਹਿੰਦਾ ਵੀ ਬਾਈ ਕੋਈ ਦਿਨ ਨਹੀਂ ਇਹੋ ਜਿਹਾ ਕਿ ਹੁਣ ਚੱਲ ਮੀਂਹ ਕਣੀ ਦਾ ਕੀ ਕਹਿਣਾ, ਵੀ ਉਹ ਦਿਖਿਆ ਨਾ ਹੋਵੇ, ਉਹ ਪੱਕਾ ਹੀ ਵਾਕ ਤੇ ਹੁੰਦਾ, ਉਹਨੇ ਜਾਣਾ ਹੀ ਜਾਣਾ 2-3
ਜ਼ਿੰਦਗੀ 'ਚ ਕੁਝ ਇਦਾਂ ਦੇ ਲੋਕ ਆ ਨਾ, ਉਹੋ ਜਿਹੇ ਲੋਕਾਂ ਦਾ ਆਪਾਂ ਨੂੰ ਕਹਿ ਦਈਏ ਵੀ ਪੱਲਾ ਨਹੀਂ ਛੱਡਣਾ ਚਾਹੀਦਾ। ਚਲੋ ਐਜ਼ ਕਿ ਪਰਮਾਤਮਾ ਦੀ ਗ੍ਰੇਸ ਹੈ ਕਿ ਤੁਹਾਨੂੰ ਟੀਚਰ ਉੱਦਾਂ ਦੇ ਮਿਲੇ, ਹੈ ਨਾ।
ਹੂੰ। ਹਾਂਜੀ।
ਹੁਣ ਮੇਰੇ ਕੋਲ ਪਿਛਲੇ ਦਿਨੀ ਤੈਨੂੰ ਪਤਾ ਹੋਊਗਾ ਕਿ ਇੱਕ ਮੈਡਮ ਆਏ ਸੀਗੇ ਕੋਈ ਗਵਰਨਮੈਂਟ ਟੀਚਰ ਨੇ ਉਹ, ਉਹਨਾਂ ਦੇ ਹਿੱਪ ਦੇ ਉੱਤੇ ਕੋਈ ਸੱਟ ਲੱਗ ਗਈ ਸੀ ਆਈਡੀਅਲ, ਕੋਈ ਸਾਲ ਪਹਿਲਾਂ ਦੀ ਗੱਲ ਹੈ ਨਾ।
ਹੂੰ। ਅੱਛਾ।
ਤੇ ਉਹਨਾਂ ਨੂੰ ਪਤਾ ਸੀ ਕਿ ਮੈਂ ਰਵਨੀਤ ਮੈਮ ਕੋਲ ਪੜ੍ਹਿਆ ਕੁਛ ਟਾਈਮ, ਹੈ ਨਾ।
ਹੂੰ ਹੂੰ।
ਸੋ ਉਹਨਾਂ ਦਾ ਨੇਚਰ ਯਾਰ ਦੂਰ ਦੂਰ ਤੱਕ ਜਿਹੜਾ ਬੰਦਾ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਪਤਾ ਕਿ ਕਿਹੋ ਜਿਹਾ ਨੇਚਰ ਉਹਨਾਂ ਦਾ ਨਾ।
ਹੂੰ।
ਤੇ ਉਹ ਜਦੋਂ ਮੈਨੂੰ ਮਿਲੇ, ਚਲੋ ਮੈਂ ਤਾਂ ਐਜ਼ ਆਪਣਾ ਜੋ ਵੀ ਮੇਰਾ ਪੇਸ਼ਾ, ਮੈਂ ਉਹਦੇ ਅਕੋਰਡਿੰਗ ਉਹਨਾਂ ਨੂੰ ਡੀਲ ਕੀਤਾ ਨਾ।
ਹਾਂਜੀ।
ਸੋ ਮੇਰਾ ਡੀਲ ਕਰਨ ਦਾ ਤਰੀਕਾ ਇਦਾਂ ਦਾ ਵਾ ਕਿ ਜਦੋਂ ਡੀਲ ਕਰਦਾ ਤਾਂ ਬੰਦਾ ਆਟੋਮੈਟਿਕਲੀ ਯਾਰ ਵੀ ਮੇਰੇ ਮੂੰਹ ਤੇ ਚਾਹੇ ਨਾ ਕਵੇ, ਦੂਜਿਆਂ ਕੋਲ ਜਾ ਕੇ ਕਹਿੰਦਾ ਵੀ ਯਾਰ ਬੰਦਾ ਕੋਈ ਮਿਲ ਕੇ ਆਇਆ ਹਨਾ।
ਹੂੰ ਹੂੰ ਹੂੰ।
ਤੇ ਉਹ ਮੈਮ ਨੇ ਮੈਨੂੰ ਸਪੈਸ਼ਲ ਮੈਸੇਜ ਕੀਤਾ, ਕਹਿੰਦੀ ਵੀ ਅੰਕੁਸ਼ ਜੀ ਮੈਂ ਤੁਹਾਨੂੰ ਕਹਿ ਨਹੀਂ ਸਕੀ ਵੀ ਮੈਨੂੰ ਪਤਾ ਲੱਗਿਆ ਤੁਸੀਂ ਰਵਨੀਤ ਮੈਮ ਦੇ ਸਟੂਡੈਂਟ ਹੋ ਤੇ ਤੁਹਾਡੇ ਚੋਂ ਕਹਿੰਦੀ ਉਹਨਾਂ ਦੀ ਝਲਕ ਝਾਕਦੀ ਆ।
ਹਾਂਜੀ।
ਉਹ ਮੇਰੇ ਕੋਲ ਮੈਸੇਜ ਹਜੇ ਵੀ ਪਿਆ ਵਾ।
ਆਹੋ ਤੇ
ਤੇ ਮੈਂ ਅੰਦਰੋਂ ਅੰਦਰ ਹੀ ਬੜਾ ਖੁਸ਼ ਹੋਇਆ। ਮੈਂ ਕਿਹਾ ਵੀ ਜੇ ਆਪਾਂ ਕੁਝ ਚੰਗੀਆਂ ਚੀਜ਼ਾਂ ਕਿਸੇ ਤੋਂ ਸਿੱਖਦੇ ਆ ਨਾ, ਤਾਂ ਉਹਨਾਂ ਦਾ ਮੁੱਲ ਜ਼ਰੂਰ ਪੈਂਦਾ ਵਾ, ਜਾਂ ਚੰਗੇ ਟੀਚਰਾਂ ਕੋਲ ਪੜ੍ਹੇ ਦਾ ਬੰਦੇ ਦਾ ਮੁੱਲ ਬਹੁਤ ਪੈਂਦਾ ਵਾ ਨਾ।
ਹੂੰ। ਹੂੰ।
ਇਹ ਚੀਜ਼ ਆ ਵੀ ਜੇ ਆਪਾਂ ਵਧੀਆ ਕਰਦੇ ਆ ਤੇ ਨੀਤ ਸੱਚੀ ਨਾਲ ਕਰਦੇ ਆ ਤਾਂ ਉਹਦਾ ਫਲ ਜ਼ਰੂਰ ਮਿਲਦਾ ਵਾ।
ਹੂੰ। ਹੂੰ। ਹੂੰ।
ਸੋ ਇਸ ਲਈ ਮਿਹਨਤ ਕਰਦੇ ਰਹੋ ਸੱਚੇ ਦਿਲ ਨਾਲ ਨਾ।
ਚਲੋ ਫਿਰ ਹੁਣ ਬਾਕੀ ਗੱਲਾਂ ਬਾਤਾਂ ਬਾਹਰ ਗਾਹਾਂ ਜਾ ਕੇ ਕਰਦੇ ਆ ਤੇ
ਵਾਟ ਬਹੁਤ ਆ, ਖਿੱਚ ਕੇ ਕੱਢ ਲਈਏ ਯਾਰ ਨਾ, ਟਾਈਮ ਨਾਲ ਪਹੁੰਚੀਏ, ਬੰਦੇ ਉਡੀਕਦੇ ਆ।
ਹੋਰ ਕੀ ਬਾਈ। ਹਾਂ ਚਲੋ। ਹੂੰ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਸੰਗਰੂਰ। ਸਤਿ ਸ੍ਰੀ ਅਕਾਲ। ਇੱਧਰ ਆਪਾਂ ਆਏ ਸੀ ਨਾ ਕਿ ਆਹ ਕੰਪੀਟੀਸ਼ਨ ਵੇਲੇ।
ਹਾਂ, ਇਹ ਗੁਰਦੁਆਰਾ ਸਾਹਿਬ ਆ, ਹਾਅ ਦਾ ਨਾਰਾ ਗੁਰਦੁਆਰਾ ਸਾਹਿਬ। ਪਤਾ ਤੁਹਾਨੂੰ ਇਹਦਾ ਇਤਿਹਾਸ ਯਾਰ?
ਅੱਛਾ। ਆਹੋ ਤੇ ਇੱਕ ਦਿਨ ਦੱਸਣ ਲੱਗੇ ਹੋਏ ਸੀਗੇ।
ਆਪਾਂ ਮਲੇਰਕੋਟਲੇ ਆ ਗਏ ਨਾ। ਹਾਂ, ਮਲੇਰਕੋਟਲੇ, ਹਾਂ ਦੱਸਿਆ ਹਾਂ।
ਹਾਂ, ਮਲੇਰਕੋਟਲੇ ਆ। ਕੀ ਸੀ ਬਾਈ ਇਤਿਹਾਸ ਗੁਰਦੁਆਰੇ ਦਾ ਇਹਦਾ?
ਇਹ ਜਦੋਂ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲੱਗੇ ਸੀ ਨਾ, ਉੱਥੋਂ ਦਾ ਨਵਾਬ ਸੀਗਾ ਜਿਹੜਾ ਸਰਹੰਦ ਦਾ, ਤੇ ਉਦੋਂ ਇੱਥੋਂ ਦੇ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਰਾ ਮਾਰਿਆ ਸੀਗਾ ਵੀ ਇਹਨਾਂ ਬੱਚਿਆਂ ਦਾ ਕੀ ਕਸੂਰ ਆ ਨਾ।
ਹਾਂ। ਹਾਂ। ਅੱਛਾ।
ਸੋ ਆਪਣੀ ਲੜਾਈ ਇਹਨਾਂ ਦੇ ਪਿਤਾ ਨਾਲ, ਆਪਣੇ ਇਹਦੇ ਨਾਲ, ਇਹਨਾਂ ਨਾਲ ਥੋੜੀ ਆ।
ਹੂੰ।
ਤੇ ਇਸ ਕਰਕੇ ਗੁਰਦੁਆਰਾ ਮੇਰੇ ਖਿਆਲ ਉਹਨਾਂ ਦੀ ਯਾਦ 'ਚ ਬਣਿਆ ਸੀਗਾ।
ਅੱਛਾ।
ਵੀਰੇ ਦੀ ਬਾਡੀ ਦੇ ਨਾਲ ਨਾਲ ਹਿਸਟਰੀ ਵੀ ਸਟਰੋਂਗ ਆ।
ਇਹਨੂੰ ਇੱਥੇ ਮੁਸਲਮਾਨ ਬਹੁਤ ਹੁੰਦੇ ਨੇ ਜੀ ਆਹ ਜਗ੍ਹਾ ਜਾਣੀ ਹਨਾ।
ਹਾਂ ਯਾਰ, ਹਾਂ, ਇਹ ਵੈਸੇ ਵੀ ਮਲੇਰਕੋਟਲਾ ਜਿਹੜਾ ਸ਼ਹਿਰ ਆ, ਉਹ ਸ਼ਹਿਰ ਬੜਾ ਸੋਹਣਾ ਵਾ ਇੱਥੇ, ਕਿਉਂਕਿ ਮੁਸਲਿਮ ਕਮਿਊਨਿਟੀ ਜ਼ਿਆਦਾ ਵਾ ਤੇ ਇੱਥੇ ਮੇਰੇ ਕੁਛ ਜਿਗਰੀ ਦੋਸਤ ਵੀ ਨੇ ਇੱਥੋਂ ਦੇ ਜਿਹੜੇ ਬੜੇ ਕਲੋਜ਼ ਨੇ।
ਹੂੰ। ਹੂੰ। ਹੂੰ।
ਇੱਕ ਡਾਕਟਰ ਹੈ, ਇੱਕ ਦੋ ਹੋਰ ਦੋਸਤ ਨੇ, ਪ੍ਰੋਫੈਸਰ ਟਾਈਪ ਕੁਛ ਹੈ।
ਸੈਫ ਵੀ ਇੱਥੋਂ ਹੀ ਆ ਨਾ? ਸੈਫ।
ਹਾਂ ਸੈਫ, ਹਾਂ ਸੈਫ ਮੁੰਡਾ ਆਪਣੇ ਕੋਲ ਆਉਂਦਾ ਟ੍ਰੇਨਿੰਗ ਕਰਨ, ਡਾਕਟਰ ਸੈਫ ਨਾ।
ਆਹੋ ਆਹੋ। ਹੂੰ।
ਹਾਂ, ਉਹ ਵੀ ਇੱਥੋਂ ਹੀ ਆ, ਬਿਲੋਂਗ ਕਰਦਾ।
ਹੂੰ।
ਇੱਕ ਦੋ ਹੋਰ ਨੇ ਕਾਲਜ ਟਾਈਮ ਦੇ ਵੀ ਸੀਗੇ ਦੋਸਤ।
ਅੱਛਾ।
ਹੂੰ।
ਕਿੰਨੀ ਬਾਟ ਰਹਿ ਗਈ ਇੱਥੋਂ ਦੇਖੀ?
ਵੀਰੇ ਰਹਿ ਗਿਆ ਆਪਣਾ 35 ਕਿਲੋਮੀਟਰ।
ਹੋਊ ਕੋਈ 40 35 40 ਕਿਲੋਮੀਟਰ ਹੋਊ।
35 ਕੁ ਰਹਿ ਗਏ ਚਲੋ ਫਿਰ।
ਇੱਥੇ ਆ ਸੰਗਾਲਾ, ਸੰਗਾਲੀ ਦੇ ਕੋਲ ਵੀ ਹੈ ਨਾ ਉਹ ਡਾਕਟਰ ਆਪਣਾ ਡਾਕਟਰ ਖਾਨ।
ਅੱਛਾ। ਹਾਂ, ਠੀਕ ਹੈ।
ਹੂੰ। ਉਹ ਜਿਹੜਾ ਆਪਣਾ ਹੱਡੀਆਂ ਦਾ ਸਪੈਸ਼ਲਿਸਟ ਹੈ, ਆਰਥੋਪੈਡਿਕਸ ਹੈ, ਵਧੀਆ ਡਾਕਟਰ ਹੈ।
ਅੱਛਾ ਅੱਛਾ ਅੱਛਾ, ਵਾਹ ਵਾਹ।
ਦੇਖਦੇ ਹਾਂ, ਜਾਂਦੇ ਹੋਏ ਰੁਕ ਕੇ ਜਾਵਾਂਗੇ ਉਹਦੇ ਕੋਲ ਜੇ ਟਾਈਮ ਨਹੀਂ ਤਾਂ ਆਉਂਦੇ ਹੋਏ ਦੇਖਾਂਗੇ, ਹੁਣ ਤਾਂ ਆਪਾਂ ਆਲਰੇਡੀ ਲੇਟ ਆ ਨਾ।
ਠੀਕ। ਲੇਟ ਆਏ। ਚਲੋ ਫਿਰ ਪਹੁੰਚਦੇ ਹਾਂ।
ਮੈਂ ਕੰਮ ਆਇਆ ਵੀਰੇ ਬਾਹਰ। ਹਾਂਜੀ।
ਫੜੀ ਜਾ ਕੇ ਯਾਰ।
ਹੁਣ ਇਹਨਾਂ ਦਾ ਕੀ ਕਰਾਂ
ਯਾਰ, ਕਰਨ ਕੀ ਕਰੇ?
ਜਦੋਂ ਵੀਡੀਓ ਕੱਟੀ ਨਾ, ਫਿਰ ਫੜੀ ਮੈਥੋਂ ਅਸਲ ਕੱਟਣ ਵਾਲੇ।
ਬੰਦ ਕਰ ਦੋ ਆਪਣੇ ਨੂੰ, ਉਧਰ ਸ਼ੁਰੂ ਕਰਨਾ।
ਉਹਨੇ ਮਨਾ ਕੀਤਾ ਸੀ ਬੰਦ ਕਰਨ ਨੂੰ।
ਚੱਕ ਚੱਕ।
ਕੰਮ ਆ ਬਾਹਲਾ ਮੇਰਾ। ਦੁਕਾਨ ਦਾ ਕੰਮ ਹੈਗਾ, ਬ੍ਰਦਰ ਕਰਿਆਨੇ ਦੀ ਦੁਕਾਨ ਹੈਗੀ, ਸਾਰਾ ਸਮਾਨ ਲਿਆਉਣਾ, ਲਾਉਣਾ, ਫਿਰ ਇੱਥੇ ਦੀ ਮੇਨਟੇਨੈਂਸ ਦੇਖਣੀ।
ਤੁਸੀਂ ਕੀ ਕਰਦੇ ਹੋ?
ਨਹੀਂ ਪੜ੍ਹਦੀ।
ਕਿਹੜੀ ਕਲਾਸ?
ਅੱਗੇ ਕਾਲਜ ਕਰ, ਕਾਲਜ ਚ ਐਡਮਿਸ਼ਨ
ਲੈਬੋਰਟਰੀ ਦਾ ਕੋਰਸ ਕਰ ਰਿਹਾ।
ਜਾ ਕੇ ਖੜਦੇ ਯਾਰ ਬਲੌਗ। ਗੈਂਬਲ ਨਹੀਂ, ਗੈਂਬਲ।
ਕਾਫੀ ਕਈ ਮਸ਼ੀਨਾਂ ਰਹਿੰਦੀਆਂ ਨੇ, ਉਹ ਅੱਜ ਸ਼ਾਮ ਨੂੰ ਆ ਗਈਆਂ, ਆ ਗਈਆਂ, ਸਵੇਰੇ ਆ ਗਈਆਂ।
ਜ਼ਿਆਦਾ ਜਿਹੜੇ ਟ੍ਰੈਡਮਿਲ ਕਰਦੇ ਨਾ, ਉਹਨਾਂ ਨੂੰ ਉੱਧਰ ਲੈ ਕੇ ਜਾਓ, ਇੱਧਰ ਲਾਓ ਬੰਦਾ। ਹਰ ਚੀਜ਼ ਜ਼ਰੂਰੀ ਹੈ ਇਹਦੇ 'ਚ, ਹਰ ਚੀਜ਼ ਵਰਤੀ ਜਾਂਦੀ ਹੈ।
ਚਲੋ ਵੀ ਸਾਲ ਤੋਂ ਪਹਿਲਾਂ, ਹਾਂ, ਇੰਨਾ ਕੁ ਤਾਂ ਲੱਗਦਾ ਜੀ ਬੇਸ ਤਿਆਰ ਹੋਣ, ਸਾਲ ਤਾਂ ਬੇਸ ਤਿਆਰ ਹੋਣ ਨੂੰ ਲੱਗਦਾ,
ਸਾਲ ਦਾ ਆਰਾਮ ਬੇਸ ਤਿਆਰ ਤਾਂ ਹੋ ਜੂਗਾ। ਹੁਣ ਬੱਚਾ ਹੈਗਾ ਇੱਕ ਦਿਨ, ਮਤਲਬ ਐ ਲਾ ਲਓ ਵੀ ਪਹਿਲਾਂ ਹੁਣ ਬੈਠਣਾ, ਫਿਰ ਰੁੜਨਾ, ਫਿਰ ਕਿਤੇ ਤੁਰਨਾ, ਗੋਡੇ
ਫਿਰ ਹੌਲੀ ਹੌਲੀ
ਫਿਰ ਤੁਰਨਾ ਵਾਹ,
ਬਥੇਰੇ ਝੱਲਦੇ ਆ ਉਹਦੇ ਹਨਾ, ਫੇਰ ਹੀ ਤੁਰਨਾ ਸਿੱਖਦਾ।
ਇਹ ਆ ਜਿਹੜੀ ਤੁਹਾਡੀ ਏਜ ਆ ਨਾ, ਇਹ ਚ ਜਾਣੀ ਲੋਕਾਂ ਨੂੰ ਅਵੇਅਰਨੈਸ ਨਹੀਂ, ਉਹ ਕਹਿੰਦੇ ਵੀ ਸਪਲੀਮੈਂਟ ਨਾ ਖਾਓ,
ਹੌਲੀ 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 ਹੌਲੀ।
ਮੈਨੂੰ ਹੁਣ ਇੱਥੇ ਬਹੁਤ ਕਹਿੰਦੇ ਨੇ ਕਿ ਮੈਂ ਇੱਕ ਮਤਲਬ ਕਿ ਮੈਂ ਗਿਆ ਪ੍ਰੋਗਰਾਮ ਤੇ, ਮੈਨੂੰ ਕਹਿੰਦਾ ਇਹ ਤਾਂ ਗੱਪ।
ਰੋਕਦੇ ਆ।
ਹੁਣ ਵੇਟ ਪਾ ਕੇ ਪਾਣੀ ਥੋੜਾ ਜਿਹਾ ਲਵਾ ਉਹਦੇ ਲਾ ਦਿਓ, ਠੀਕ ਹੈ ਨਾ? ਬਸ that's it. ਇਹ ਚੀਜ਼ ਹੈ। ਹਾਂ, ਤੁਸੀਂ ਕਰਨਾ ਕੀ ਹੈ, ਜਦੋਂ ਨਾ ਪੂਰੀਆਂ ਅੰਦਰਲੀ ਸਾਈਡ ਹੁੰਦੀਆਂ, ਉਦੋਂ ਜੋੜਾਂ ਦਾ ਪ੍ਰੈਸ਼ਰ ਖਤਮ ਹੋ ਜਾਂਦਾ, ਉਦੋਂ ਹੁੰਦਾ ਮਸਲਾਂ ਦੇ ਕੋਈ ਟਾਈਮ। ਬੰਦਾ ਰੁਕਦਾ ਕਿੱਥੇ ਹੈ? ਬੈਂਚ ਪ੍ਰੈਸ ਰੁਕਦੀ ਕਿੱਥੇ? ਜਾ ਕੇ ਮਸਲਾਂ ਤੋਂ ਜ਼ੋਰ ਪੂਰਾ ਹੁੰਦਾ। ਬੰਦਾ ਕਹਿੰਦਾ ਮੇਰੇ ਤੇ ਜ਼ੋਰ ਇੰਨਾ ਲੱਗਦਾ ਨਹੀਂ, ਉਹ ਲੱਗਦਾ ਕਿਉਂ ਨਹੀਂ? ਉਹਦੇ ਜੋੜ ਭੰਨੇ ਜਾਂਦੇ, ਜੋੜਾਂ ਤੇ ਪ੍ਰੈਸ਼ਰ ਆਉਂਦਾ, ਬੰਦਾ ਚੱਕੇ ਜਾਂਦਾ। ਸੋ ਇਹ ਚੀਜ਼ਾਂ ਤੁਸੀਂ ਐ ਨਹੀਂ ਰੱਖਣਾ ਜਿਹੜੇ ਚੰਗਾ ਲੱਗੇ। ਸੋ ਆਹ ਤੁਸੀਂ ਪ੍ਰੋਬਲਮ ਹੁੰਦੀ ਹੈ, ਜ਼ਿਆਦਾ ਹੋਊ ਲੱਗੂ ਠੀਕ ਹੈ ਨਾ? ਹੁਣ ਪੈਰਾਂ ਨੂੰ ਜਦੋਂ ਤੁਸੀਂ ਫੀਟ ਵਾਈਡ ਰੱਖਣੇ ਆ, ਠੀਕ ਹੈ, ਇਹਦੇ 'ਚ ਕੀ ਕਰਨਾ, ਜਾਂ ਤਾਂ ਇਹ ਇੱਥੇ ਹੀ ਜਮਾ ਕੇ ਰੱਖ ਲੈਣੇ ਆ, ਠੀਕ ਹੈ, ਤੇ ਜਾਂ ਕੀ ਕਰਦੇ ਹੁੰਦੇ ਕਿ ਪੰਜਾ ਮੂਹਰੇ ਚੱਕ ਲੈਂਦੇ, ਉਹ ਥੋੜੀ ਐਡਵਾਂਸ ਟੈਕਨੀਕ ਆ ਜਾਂਦੀ ਹੈ, ਕੋਰ ਪ੍ਰੈਸ਼ਰਾਈਜ਼ ਗਲੂਟਸ ਮਸਲ ਜ਼ਿਆਦਾ ਐਕਟਿਵ ਹੋ ਜਾਂਦੇ, ਠੀਕ ਹੈ। ਠੀਕ ਹੈ, ਤੁਸੀਂ ਉਹ ਪਾਵਰ ਲਿਫਟਰ ਕਰਦੇ, ਤੁਸੀਂ ਨਾਰਮਲੀ ਹਜੇ ਇਹ ਤੋਂ ਸ਼ੁਰੂ ਕਰਦੇ ਕਿ ਆਹ ਪੈਰ ਇੱਥੇ ਜਮਾ ਲੈਣੇ, ਇਹ ਨਹੀਂ ਕਿ ਇੱਥੇ ਪੈਰ ਜਦੋਂ ਚੱਕੋ ਪਾਊਗਾ ਹੀ ਪਾਊਗਾ। ਆਹ ਦੇਖੋ, ਇਹ ਹੱਥ ਆ ਜਾਊਗਾ, ਆਹ ਜ਼ਰੂਰੀ ਹੈ, ਠੀਕ ਹੈ। ਔਰ ਆਪਣੇ ਗਲੂਟਸ ਟਾਈਟ ਰੱਖਣੇ, ਤੇ ਪੂਰੇ ਟਾਈਟ ਰੱਖਣੇ। ਕਿੰਨੇ ਹੋ ਗਏ? 10 ਹੋ ਗਏ। 10 ਕੀਪ ਹਨਾ, ਸ਼ੌਕ ਦਾ ਮਸਲ ਨੂੰ ਪਤਾ ਦਾ ਹੋਇਆ। ਜਿਵੇਂ ਐਕਸਰਸਾਈਜ਼ ਫਿਨਿਸ਼ ਕਰਤੀ, ਉਸ ਤੋਂ ਬਾਅਦ ਜਿਹੜੀ ਵੱਡੀ ਬਾਰ ਹੁੰਦੀ ਹੈ, ਜਿਵੇਂ ਬੈਂਚ ਪ੍ਰੈਸ ਵਾਲੇ 6 ਤੋਂ 7 ਹੋਣਗੇ, ਉਹਦੇ ਨਾਲ 40 ਤੋਂ।
ਵੀਰੇ ਦੇ ਵਾਲਾਂ ਨੂੰ ਦੇਖੀ ਕੀ ਹੋਇਆ ਪਿਆ।
ਇਧਰ ਨੂੰ ਬਾਈ
ਆਪਣੇ ਤਾਂ ਮੇਰੇ ਸਾਲੇ ਪਹਿਲੇ ਕਹਿੰਦੇ ਉੱਤੇ ਨਜ਼ਰ ਧਰ ਲਈ। ਹਾਂ, ਉਹ ਦੇਖੀ ਨਾ ਜਿਹੜੀ ਗੱਲ ਆ ਗਈ।
ਹਾਂ, ਅਸੀਂ ਫ੍ਰੀ ਵਰਕਸ਼ਾਪ ਲਾ ਰਹੇ ਹਾਂ, ਮੈਂ ਸਪਲੀਮੈਂਟੇਸ਼ਨ ਐਂਡ ਬਾਡੀ ਬਿਲਡਿੰਗ ਕਰਾਵਾਂਗੇ। ਬਾਡੀ ਬਿਲਡਿੰਗ 'ਚ ਇਹਨਾਂ ਦੀ ਲੋੜ ਕਿਉਂ ਪਈ ਹੈ ਸਪਲੀਮੈਂਟ ਦੀ, ਤੇ ਕੀ ਕੀ ਮਿੱਥ ਨੇ, ਕਾਹਦੇ ਕਰਕੇ ਆਪਾਂ ਨੂੰ ਵਰਤਣੇ ਚਾਹੀਦੇ ਆ, ਕਿਹਨਾਂ ਕਿਹਨਾਂ ਤੋਂ ਬਚਣਾ ਚਾਹੀਦਾ, ਕੀ ਕੀ ਉਹਨਾਂ ਦੇ ਵਿੱਚ ਹੈਗਾ, ਉਹਦੇ ਬਾਰੇ ਬੜੀ ਡੀਪ ਨੌਲੇਜ, ਠੀਕ ਹੈ, ਤੇ ਕੋਸ਼ਿਸ਼ ਕਰਿਓ ਕਿ ਉੱਥੇ ਪਹੁੰਚਿਓ ਯਾਰ, ਤੁਹਾਨੂੰ ਬੜਾ ਸਿਖਾਊਗਾ। ਉਹ ਗੱਲ ਸਹੀ ਹੈ, ਹਨਾ? ਚਲੋ ਠੀਕ ਹੈ ਬਾਈ, ਓਕੇ ਜੀ, ਓਕੇ।
ਮੈਨੂੰ ਹਰਪ੍ਰੀਤ ਸਿੰਘ ਸੇਖੋਂ ਕਿਹਾ ਕਰਦਾ ਘਰੇ, ਠੀਕ ਹੈ।
ਅੱਛਾ।
ਦੋ ਨਾਮ ਵਾਲੇ ਦੀ ਕਿਸਮਤ ਖਰਾਬ ਹੁੰਦੀ।
ਨਹੀਂ, ਇਹ ਨੰਬਰ ਵਾਲਾ ਕੋਈ ਚੱਕਰ ਹੁੰਦਾ ਇਹ ਯਾਰ?
ਆਹੋ।
ਬਾਬੀ ਵੀਰੇ ਨੂੰ ਪਤਾ, ਇਹਨੇ ਪੜ੍ਹਾਈ ਕੀਤੀ ਆ।
ਜਨਮ ਤਰੀਕ ਆ ਉਵੇਂ ਵੀ 5 ਤਰੀਕ ਨੂੰ ਜਨਮ ਦਿਨ ਆ ਮੇਰਾ, ਪਤਾ ਨਹੀਂ।
ਤੇਰਾ ਕਿੰਨੀ ਨੂੰ ਆ?
5 ਨੂੰ।
ਮੇਰਾ ਤਾਂ ਅਲੱਗ ਅਲੱਗ ਆ ਬਈ।
ਥੋੜਾ 4-5 ਤਰੀਕਾਂ ਹੀ ਆ।
4।
ਤੇਰਾ 5 ਸਤੰਬਰ ਨੂੰ ਹੁੰਦਾ ਨਾ ਵੀਰੇ?
ਪਰ ਜਿਹੜਾ ਰੀਅਲ ਚ ਹੈਗਾ ਵਾ।
ਮੇਰਾ 11 ਨੂੰ
ਲਓ ਜੀ, ਸ਼ਬੀਲ ਆ ਗਈ, ਸ਼ਬੀਲ ਪੀ ਲਓ। ਅਸੀਂ ਸੁਣਦੇ ਸੀ ਪੋਡਕਾਸਟ, ਮੈਂ ਸੁਣਦਾ ਹੁੰਦਾ ਜਾਂ ਕੁਝ ਬਾਈ ਉਹਨਾਂ ਨੂੰ ਨਹੀਂ ਸੁਣਦਾ, ਵਧੀਆ ਲੱਗਦਾ ਗਾਣੇ ਗੁਣੇ ਵਾਲੇ ਆ।
ਹੋਰ ਯਾਰ, ਤੂੰ ਤਾਂ ਬਾਬਾ ਹੀ ਬਣ ਗਿਆ।
ਸਾਊ ਜੇ ਲਾਈ ਵਾ ਗਾਣੇ।
ਮੈਂ ਐਸਟ੍ਰੋਲੋਜੀ ਵਾਲਾ ਲਾ ਲਿਆ ਤੇ ਹੁਣ ਚਰਚਾਵਾਂ ਚੱਲਿਆ। ਬੰਦਾ ਕਹਿੰਦਾ ਮੈਨੂੰ ਕਿਹਾ ਹੀ ਹਰਪ੍ਰੀਤ ਸਿੰਘ ਸੇਖੋਂ ਕਿਹਾ ਕਰੋ, ਕਹਿੰਦਾ ਹੈਪੀ ਨਹੀਂ ਕਹਿਣਾ ਇਸ ਤੋਂ ਬਾਅਦ।
ਕਿਸਮਤ ਖਰਾਬ ਕਰਦੇ ਤੁਸੀਂ।
ਬਾਈ ਪੀਣੀ ਆ ਛਬੀਲ? ਪੀ ਲਈਏ ਮੈਂ ਕਹਿੰਦਾ ਯਾਰ ਨਾ।
ਪੀ ਲਓ ਅਗਲਾ ਵੀਰੇ, ਇੰਨੀ ਸੇਵਾ ਕਰਦੇ ਆ ਜੀ, ਸੇਵਾ ਦਾ ਮੁੱਲ ਲੱਗਦਾ।
ਸੇਵਾ।
ਆਪਾਂ ਵੀ ਸੇਵਾ ਕੀਤੀ ਸੀ ਨਾ ਛਬੀਲ ਲਾ ਕੇ।
ਹੋਰ ਯਾਰ।
ਬੱਸ ਆ ਗਈ।
ਅਭੀ ਨੇ ਬਹੁਤ।
ਬੱਸ ਆ ਗਈ, ਬੱਸ ਆ ਗਈ, ਚਲੋ ਬੱਸ ਆ ਗਈ।
ਬੱਸ ਚੜ੍ਹ
ਚੱਕੋ ਸਵਾਰ।
ਬੱਸਾਂ ਤੇ ਪਹਿਲਾਂ ਚੜ੍ਹਦੇ ਸੀ ਆ ਕੇ ਇਹ।
ਪੀ ਲਾਂ ਗਲਾਸ?
ਚੱਲ ਹੁਣ ਪੀ ਲਾ ਜੇ ਆਏ ਆ ਤਾਂ ਫਿਰ ਹੁਣ।
ਰਹਿਣ ਦੇ ਵੀਰੇ, ਤੂੰ ਕਟਿੰਗ ਤੇ ਆ।
ਮੈਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਕਟਿੰਗ ਕਰਦਾ, ਲੀਨ ਹੋਣਾ ਤਾਂ ਕਰਕੇ ਬੰਦ ਆ ਪਾਣੀ ਮਿੱਠਾ ਮੁੱਠਾ।
ਮੈਂ ਕੱਲ ਨੂੰ ਚੰਮ ਚੜ ਗਏ ਨਾ ਕਹੀਂ ਬਾਈ ਨੇ ਕਹੀ ਪੀ ਲੈ।
ਨਹੀਂ ਨਹੀਂ, ਕਿਉਂ ਨਾ ਕਹਾਂ, ਫਿਰ ਕਹੂੰਗਾ ਜੀ।
ਛੋਲੇ ਨਾਲ ਵੀਰੇ ਕੁਲਚੇ ਵੀ ਆ।
ਉਹ ਆਪਾਂ ਖਾ ਲਾਂਗੇ।
ਉਹ ਨਹੀਂ ਖਾਣੇ।
ਉਹ ਮੈਂ ਖਾਊਂਗਾ।
ਉਹ ਨਹੀਂ ਨਹੀਂ, ਇੰਨਾ ਟਾਈਮ
ਆਪਾਂ ਨਹੀਂ ਉਹ
ਉਹ ਦੂਜੀ ਉਹ ਤਾਂ ਰੇੜੀ ਮੁੱਲ ਵਾਲੀ ਲੱਗੀ ਹੋਈ ਆ, 10 15 ਦਾ ਇੱਕ ਦੇਣਾ ਉਹਨਾਂ ਨੇ।
ਬਸ ਮਿੱਠਾ ਪਾਣੀ। ਲਓ।
ਜਾ ਲਿਆ ਫਿਰ।
ਉਹ ਆਊਗਾ ਟੈਂਪੂ।
ਇਹ ਤਾਂ ਮੈਂਗੋ ਵਾਲੀ ਲੱਗਦੀ ਹੈ ਕੰਮ, ਬੰਦਾ ਦੋ ਭਰਾਈ ਜਾਂਦਾ ਬੋਤਲਾਂ ਉਹ।
गाइस, पहले हमने सोचा था बेबी शेक पियेंगे, फिर हमने सोचा बनाना शेक पियेंगे।
ਆਲੇ ਨੇ ਸਟੀਲ ਵਾਲਾ ਹੀ ਚੱਕਿਆ।
ਵੱਡਾ ਗਲਾਸ ਚੱਕਿਆ ਇਹਨੇ।
ਉਹ ਮਗਰਲਾ ਸ਼ੀਸ਼ਾ ਖੋਲ ਕੇ ਫੜ।
ਹਾਂਜੀ ਹਾਂਜੀ।
ਬਸ ਜੀ ਬਸ, ਲਓ ਵੀਰੇ, ਧੰਨਵਾਦ ਬਹੁਤ ਬਹੁਤ।
ਉਹ ਮਗਰ ਲੈਣ ਦਾ ਪੀਣਾ ਨਹੀਂ ਯਾਰ।
ਠੀਕ ਹੈ, ਮਿੱਠਾ ਜ਼ਿਆਦਾ ਸੀ ਬਈ ਹਨਾ? ਜੇ ਚਿਰ ਮਗਰੋਂ ਪੀਏ ਫਿਰ ਵੀ ਐ ਲੱਗਦਾ ਹੁੰਦਾ ਨਾ ਵੀ ਵੱਧ ਪੀ ਲਿਆ ਹਨਾ।
ਹਾਂ।
ਮਿੱਠਾ ਦਾ ਜੀ ਪੀਤੇ ਨੂੰ ਬਹੁਤ ਚਿਰ ਹੋ ਗਿਆ।
ਚੱਲੀਏ ਜੀ। ਵਾਹ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ। ਲੁਧਿਆਣੇ ਪਹੁੰਚ ਗਏ, ਹਜੇ ਮਲੇਰਕੋਟਲੇ ਫਿਰਦੇ ਆ ਬਾਈ।
ਆਪਾਂ ਮਲੇਰਕੋਟਲੇ ਆਉਣਾ ਹਜੇ ਯਾਰ।
ਆਉਣਾ ਹੁਣ ਕਿੱਥੇ ਹੈ ਜੀ? ਧੂਰੀ ਆ ਨਾ ਹਜੇ।
ਆਪਾਂ ਧੂਰੀ ਪਹੁੰਚ ਗਏ ਹਾਂ।
ਲੋ ਜੀ, ਧੂਰੀ ਅਸੀਂ ਪਹੁੰਚ ਚੁੱਕੇ ਆ। Gym ਦਾ ਉਦਘਾਟਨ ਵਧੀਆ ਹੋ ਗਿਆ ਬਾਈ ਉਹਨਾਂ ਨੇ।
ਧੂਰੀ ਚ ਵੀ ਵਧੀਆ, ਚਲੋ ਧੂਰੀ ਵੀ ਸ਼ਹਿਰ,
ਵਧੀਆ, ਚਲੋ ਵਧੀਆ ਜੀ, ਠੀਕ ਆ।
ਸ਼ਹਿਰ ਧੂਰੀ ਵਧੀਆ।
ਸਭ ਵਧੀਆ ਯਾਰ।
ਲੱਭੂ ਦਾ ਕੰਪੀਟੀਸ਼ਨ ਧੂਰੀ 'ਚ ਹੀ ਹੋਇਆ ਸੀ ਉਦਣ ਯਾਰ, ਏਸੀ ਖਰਾਬ ਹੋ ਗਿਆ ਸੀ ਗੱਡੀ ਦਾ, ਮੈਂ ਸਾਰੀ ਦਿਹਾੜੀ ਉਹ ਪੜਾਕੇ ਹੀ ਪਏ ਉਦਣ ਤਾਂ, ਗਰਮੀ ਵੀ ਇੰਨੀ ਯਾਰ।
ਆਹੋ ਆਹੋ ਆਹੋ, ਇੱਥੇ ਹੋਇਆ ਸੀਗਾ। ਓਹੋ, ਹੋਰ
ਤੁਸੀਂ ਤਾਂ ਸੀਗੇ ਉੱਥੇ ਹੀ ਤੇ
ਹੂੰ
ਇਹ ਵੀਰੇ ਮਿਨੀ ਪਾਕਿਸਤਾਨ ਆ ਗਏ ਆਪਾਂ।
ਮੈਂ ਥੋੜਾ ਕੰਮ ਦੇ ਮੁਤਾਬਿਕ ਚਲੇ ਗਿਆ ਸੀ ਬਾਹਰ ਕਿਤੇ ਹਨਾ, ਤੇ ਬਸ ਫਿਰ ਹੁਣ
ਹਾਂ ਬਾਬਾ ਜੀ ਗੱਡੀ ਦਾ ਏਸੀ ਲੋਡ ਕਰਾ ਕੇ ਲਿਆਇਆ ਕਰੇ, ਉਹ ਫੇਰ ਖਰਾਬ ਹੋਇਆ ਸੀ, ਫੇਰ ਲੈ ਗਏ।
ਹੋਰ ਯਾਰ
ਉਹ ਵੀ ਦੇਖਿਆ ਕਰੇ ਵੀ ਇਹ ਥੋੜੇ ਟਾਈਮ ਨਹੀਂ ਆ ਜਾਂਦੀ ਬਈ ਫਿਰੀ ਫਿਰੀਆਂ ਦੇ
ਪਤਾ ਲੱਗਿਆ ਬਾਅਦ ਚ ਉਹਦਾ ਕੰਪਰੈਸ਼ਰ ਹੀ ਖਰਾਬ ਆ।
ਗੈਸ ਜੀ ਨਿਕਲ ਜਾ ਕਰੇ।
ਹੋਰ
ਵਧੀਆ ਹੋ ਗਿਆ ਨਾ Gym ਵਾਲਾ ਉਹਨਾਂ ਦਾ ਵਿਚਾਰਿਆਂ ਦਾ ਹਨਾ, ਜਗ੍ਹਾ ਵਧੀਆ ਸਾਰਾ ਕੁਝ ਨਾ।
Gym ਦਾ ਬਹੁਤ ਵਧੀਆ ਸੀ ਚਲੋ, ਇੱਕ ਨਾ ਯੂਥ ਲਈ ਸੇਧ ਯਾਰ। ਮੈਨੂੰ ਇਹ ਗੱਲ ਦੀ ਬੜੀ ਖੁਸ਼ੀ ਆ ਵੀ ਉਧਰਲੇ ਏਰੀਆ 'ਚ ਵੀ ਜਿਵੇਂ ਸੰਗਰੂਰ ਏਰੀਆ ਲੋਕੀ ਕਹਿੰਦੇ ਪਛੜਿਆ ਏਰੀਆ, ਇੱਧਰ ਵੀ ਲੋਕ ਯਾਰ ਐਡਵਾਂਸ ਹੋਣ ਲੱਗ ਗਏ, ਬਹੁਤ ਘੈਂਟ ਸੋਚ ਹੋ ਗਈ ਬੰਦਿਆਂ ਦੀ।
ਹਾਂ,
ਉਹ ਵਿਚਾਰਾ ਦੇਖ ਲਓ 44 45 ਸਾਲ ਦਾ ਬਜ਼ੁਰਗ, ਬਜ਼ੁਰਗ ਨਹੀਂ ਕਹਿ ਸਕਦੇ ਇਵਨ ਵੀ ਆਪਣੀ ਅੱਧ ਖੜ ਉਮਰ ਦਾ ਹੋ ਚੱਲਿਆ ਯਾਨੀ, ਠੀਕ ਆ ਨਾ, ਵੀ ਆਪਾਂ ਕਹਿੰਦੇ 35 35 40 ਸਾਲ ਤੋਂ ਬਾਅਦ ਬੰਦਾ ਚਲੋ ਇੱਕ ਬੁਢਾਪੇ ਵੱਲ ਨੂੰ ਤੁਰ ਪੈਂਦਾ, ਪਰ ਉਹ ਬੰਦੇ ਨੂੰ ਦੇਖ ਕੇ ਮੈਨੂੰ ਫੀਲ ਨਹੀਂ ਹੋਇਆ ਵੀ ਉਹਦੀ ਸੋਚ ਇੰਨੀ ਜਵਾਨ ਆ, ਇਸ ਕਰਕੇ ਫੀਲ ਨਹੀਂ ਹੋਇਆ ਹਨਾ।
ਦੇਖਣ ਦਾ ਮੁੰਡਾ ਖੰਡਾ ਜੀ। ਹਾਂ ਹੂੰ
ਅੱਜ ਕੱਲ੍ਹ ਹਜੇ ਜਿਹੜੇ ਮੇਰੀ ਏਜ ਦੇ ਵੀ ਬੰਦੇ ਉਹ ਸੋਚਦੇ ਵੀ Gym ਖੋਲਾਂਗੇ ਖੋਲਾਂਗੇ, ਉਹ ਬੰਦੇ ਨੇ ਕਰਕੇ ਦਿਖਾਤਾ ਯਾਰ ਆਪਣੇ ਏਰੀਆ 'ਚ ਨਾ, ਉਹਦੇ ਲਈ ਐਪਰੀਸ਼ੀਏਟ ਬਣਦਾ ਯਾਰ ਇੱਕ ਨਾ, ਤੇ ਵਧੀਆ ਕੰਮ ਕੀਤਾ ਉਹ ਬੰਦੇ ਨੇ, ਮੈਨੂੰ ਬਹੁਤ ਸੋਹਣਾ ਲੱਗਿਆ ਨਹੀਂ ਉਹ ਚੀਜ਼।
ਹੂੰ ਹੂੰ
ਤੇ ਬਾਕੀ ਆਪਦੇ ਆਪ ਨੂੰ ਬਲੈਸਡ ਜਿਹਾ ਫੀਲ ਹੁੰਦਾ ਵੀ ਯਾਰ ਉਹ ਬੰਦੇ ਨੇ ਸਾਨੂੰ ਸੱਦਿਆ ਨਾ ਵੀ ਹਾਂ Gym ਦੀ ਓਪਨਿੰਗ ਤੇ ਆਓ, ਬੜਾ ਸੋਹਣਾ ਲੱਗਿਆ ਯਾਰ ਉਹ ਚੀਜ਼ ਦੇਖ ਕੇ।
ਹਾਂ, ਬਾਕੀ ਥੋੜਾ ਜਿਹਾ ਨੌਲੇਜ ਥੋੜੀ ਸਪਰੈਡ ਹੋਣ ਵਾਲੀ ਆ ਜਾਣੀ ਕਿ।
ਉਹਨਾਂ ਨੂੰ ਉਹ ਅਸਲ 'ਚ ਨਾ ਫਰਕ ਪੈ ਜਾਂਦਾ ਨਾ ਕਿ ਉਹ ਵਿਚਾਰਿਆਂ ਨੂੰ ਕੋਈ ਸਿਖਾਉਣ ਵਾਲਾ ਨਹੀਂ ਸੀ ਚੱਜ ਦਾ, ਟੀਚਿੰਗ ਕਰਨ ਵਾਲਾ ਨਹੀਂ ਸੀ ਕੋਈ, ਕਾਉਂਸਲਿੰਗ ਕਰਨ ਵਾਲਾ ਬੰਦਾ ਵਧੀਆ ਨਹੀਂ ਮਿਲਿਆ ਉਹਨਾਂ ਨੂੰ, ਤਾਂ ਕਰਕੇ ਉਹ ਵਿਚਾਰੇ ਪਿੱਛੇ ਰਹਿ ਗਏ।
ਹਾਂ ਹੂੰ
ਐਂ ਤਾਂ ਕਈ ਵਧੀਆ ਪਲੇਅਰ ਨੇ ਯਾਰ ਬਲਪ੍ਰੀਤ ਹੁਣ ਨਾ ਵੀ ਜਿਨ੍ਹਾਂ ਨੂੰ ਪ੍ਰੋਪਰ ਨੌਲੇਜ ਨਹੀਂ ਮਿਲਦੀ ਗੀ ਜਾਂ ਅਧੂਰੀ ਨੌਲੇਜ, ਜਾਂ ਫਿਰ ਕਈਆਂ 'ਚ ਇਹ ਚੀਜ਼ ਦੀ ਈਗੋ ਮਾਰ ਜਾਂਦੀ ਸਾਨੂੰ ਬਹੁਤ ਪਤਾ ਹਨਾ, ਫਿਰ ਉਹ ਉੱਥੇ ਕੀ ਰਹਿ ਜਾਂਦੇ ਆ ਵਿਚਾਰੇ।
ਹੂੰ ਬਹੁਤ ਪਤਾ। ਹਾਂ
ਪਰ ਸਾਰੇ ਉਹੋ ਜਿਹੇ ਨਹੀਂ ਹੁੰਦੇ, ਚਲੋ ਕੁਛ ਕੁ ਉਹੋ ਜਿਹੇ ਹੀਲੇ ਵਸੀਲੇ ਨਹੀਂ ਬਣਦੇ, ਸਾਧਨ ਨਹੀਂ ਬਣਦੇ ਉਹੋ ਜਿਹੇ ਕਿ ਬੰਦਾ ਉੱਥੇ ਤੱਕ ਪਹੁੰਚਿਆ ਨਹੀਂ ਜਾਂਦਾ।
ਹੂੰ
ਤੇ ਬਟ ਜਿਹੜਾ ਕਰਨ ਵਾਲਾ ਹੁੰਦਾ ਉਹ ਕਰ ਹੀ ਜਾਂਦਾ, ਜਿਹਦੇ ਮਨ 'ਚ ਉਹ ਮੈਂ ਸਿੱਖਣਾ ਨਾ, ਉਹ ਮੈਂ ਕਹਿੰਦਾ ਵੀ ਲੇਹ ਲਦਾਖ ਜਾ ਕੇ ਵੀ ਸਿੱਖ ਲੈਂਦਾ ਬੰਦਾ, ਜਿਹਦੇ ਮਨ 'ਚ ਹੋਵੇ ਮੈਂ ਸਿੱਖਣਾ ਕਰਨਾ ਯਾਰ ਕੁਛ, ਆਹ ਚੀਜ਼ ਆ।
ਹੂੰ ਸਹੀ ਗੱਲ। ਹੂੰ ਬਾਕੀ ਚਲੋ ਮਿਲਦੇ ਆ ਫਿਰ, ਲੁਧਿਆਣੇ ਪਹੁੰਚੀਏ ਫਿਰ ਦੁਬਾਰੇ ਚਲਾਵਾਂਗੇ ਫੋਨ। ਠੀਕ ਆ ਬਾਈ, okay ਜੀ।
Sure man, why not.
ਲਓ ਵੀ ਮਿੱਤਰੋ, ਆਹ ਪਈ ਆ Gym ਵਾਲਿਆਂ ਦੀ ਡਾਈਟ,
ਖਾਓ, ਬੋਡੀ ਬਣਾਓ।
ਖਾਓ ਬਾਈ। ਆ ਰਾਜਾ ਫਿਟਨੈਸ ਦਾ ਜੀ।
ਖਾਓ ਜੀ ਖਾਓ।
ਕੀ ਕਹਿੰਦੇ, ਮੈਗੀ ਖਾਓ।
ਲਓ ਜੀ, ਹੁਣ ਤਾਂ ਅਸੀਂ ਵੀ ਖਾਣ ਲੱਗੇ ਆ, ਕਟਿੰਗ ਚੱਲਦੀ ਆ, ਪਰ ਇੱਕ ਦਿਨ ਕਹਿੰਦੇ ਅੱਜ ਚੀਟ ਡੇ ਹੀ ਬਣਾਤਾ ਫਿਰ ਪੂਰਾ ਮੀਲ ਤਾਂ ਕੀ ਚੀਟ ਡੇ ਹੀ ਹੋ ਗਿਆ। ਲਓ ਜੀ, ਸਾਡਾ ਦਿਲ ਨਹੀਂ ਭਰਿਆ ਖਾ ਕੇ ਬਰਗਰ ਸ਼ਰਗਰ, ਹੁਣ ਅਸੀਂ ਪੀਣ ਆ ਗਏ ਸ਼ੇਕ। ਆ ਤਾਜ ਮਹਿਲ ਸ਼ੇਕ ਡੁੱਲੀ ਜਾਂਦਾ ਬਾਈ।
ਯਾਰ ਡੁੱਲ ਗਿਆ।
ਹੋਰ ਆ ਮੁੰਡਾ ਫਰੂਟ ਪੰਚ ਖਾਂਦਾ, ਉਹ ਦੇ ਲੈ, ਸਾਨੂੰ ਪਤਾ ਹੀ ਨਹੀਂ ਸੀ ਇੰਨਾ ਕੁਝ ਹੁੰਦਾ। ਮੈਂ ਤਾਂ ਆਹੀ ਮੰਗਾ ਲਿਆ ਚਾਕਲੇਟ ਜਿਹੇ ਵਾਲਾ। ਹਾਂਜੀ, ਤਾਂ ਅੱਜ ਨਿਬੜ ਗਿਆ ਕੰਮ, ਬੜਾ ਲੰਬਾ ਦਿਨ ਸੀਗਾ, 5 5:30 ਹੋ ਗਏ, ਸਵੇਰੇ 8 ਵਜੇ ਦੇ ਨਿਕਲੇ ਹੋਏ ਆ ਤੇ ਹੁਣ ਬਸ ਘਰਾਂ ਨੂੰ ਚੱਲੇ ਆ।
ਬਾਕੀ ਵਧੀਆ ਰਿਹਾ ਯਾਰ, ਬਹੁਤ ਵਧੀਆ ਬਾਈ ਉਹਨਾਂ ਨੇ ਇੱਜ਼ਤ ਮਾਣ ਕੀਤਾ ਤੇ ਚੱਲ ਰੱਬ ਉਹਨਾਂ ਦੇ ਹਨਾ ਜਿਮ ਵਧੀਆ ਚਲਾਵੇ। ਸੱਚੀ ਨੀਤ ਨਾਲ ਕੋਈ ਕੰਮ ਕਰਦਾ ਹੁੰਦਾ ਤਾਂ ਉਹ ਹੋ ਹੀ ਨਹੀਂ ਸਕਦਾ ਵੀ ਚੱਲੇ ਨਾ। ਮਿਹਨਤ ਤੇ ਸੱਚੀ ਨੀਤ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ, ਕੰਮ ਬਹੁਤ ਵਧੀਆ ਚੱਲਦਾ ਹੁੰਦਾ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਯਾਨੀ ਸਾਲ ਡੇਢ ਸਾਲ 'ਚ ਤੁਰ ਪੈਂਦਾ ਵਧੀਆ। ਸੋ ਬਸ ਹੁਣ ਘਰਾਂ ਨੂੰ ਚੱਲੇ ਆ, ਥੱਕ ਗਏ ਸੀ ਬਹੁਤ, ਖਾਧਾ ਪੀਤਾ ਵੀ ਅੱਜ ਬਹੁਤ ਗਿਆ, ਕਟਿੰਗ ਚੱਲਦੀ ਆ ਮੇਰੀ, ਤੁਹਾਨੂੰ ਪਤਾ ਹੀ ਆ। ਤੇ ਇਸ ਕਰਕੇ ਕੈਲਰੀਜ਼ ਅੱਜ ਜਿੰਨੀਆਂ ਕੁ ਮਤਲਬ ਖਾ ਲਈਆਂ ਹੋਣੀਆਂ 2500 3000, ਨਹੀਂ ਤਾਂ ਥੋੜ੍ਹਾ ਮੈਂ ਡੈਫਿਸਿਟ 'ਚ ਹੀ ਰਹਿੰਦਾ ਹੁੰਦਾ ਵਾਂ। ਪ੍ਰੋਟੀਨ ਮੀਲ ਅੱਜ ਕੋਈ ਵੀ ਨਹੀਂ ਗਈ, ਇੱਕ ਗਈ ਆ, ਇੱਕ ਸਕੂਪ ਪ੍ਰੋਟੀਨ ਦਾ। ਸੋ ਇਸ ਕਰਕੇ ਹੁਣ ਬਸ ਸਾਰਾ ਦਿਨ ਕੁਛ ਨਹੀਂ ਖਾਣਾ, ਰਾਤ ਨੂੰ ਦੇਖੂੰਗਾ ਚਿਕਨ ਬ੍ਰੈਸਟ ਇੱਕ ਉਹ ਤੇ ਇੱਕ ਸਕੂਪ ਵੇ ਪ੍ਰੋਟੀਨ ਦਾ, ਯਾਨੀ 100 150 ਗ੍ਰਾਮ ਇੰਨਾ 100 120 ਕੁ ਗ੍ਰਾਮ ਪ੍ਰੋਟੀਨ ਕੰਜ਼ਿਊਮ ਕਰਕੇ ਫੇਰ ਪੈ ਜਾਣਾ। ਬਾਕੀ ਕੱਲ੍ਹ ਨੂੰ ਕਾਰਡੀਓ ਕਰਾਂਗੇ ਘੰਟਾ ਡੇਢ ਘੰਟਾ, ਪਚਾਉਣਾ ਵੀ ਹੈ, ਬਰਨ ਵੀ ਕਰਨੇ, ਜਿਹੜੇ ਕੋਕ ਕੂਕ ਪੀਤਾ, ਕੈਲਰੀਆਂ ਬਹੁਤ ਗੰਦੀਆਂ ਹੁੰਦੀਆਂ ਇਹ। ਬਾਕੀ ਯਾਰ ਮਿਲਦੇ ਆ ਫਿਰ ਹੁਣ ਅਗਲੇ ਬਲੌਗ 'ਚ। ਪਹਿਲਾ ਬਲੌਗ ਬਣਾਇਆ ਸੀਗਾ, ਜੇ ਵਧੀਆ ਲੱਗਿਆ ਤਾਂ ਦੱਸਿਓ, ਫਿਰ ਗਾਹਾਂ ਵੀ ਬਣਾਵਾਂਗੇ। ਜੇ ਨਹੀਂ ਚੱਲਿਆ ਤਾਂ ਬਈ ਮੇਰੀ ਇੱਕ ਅਸੂਲ ਆ ਮੇਰਾ, ਜੇ ਨਹੀਂ ਚੱਲਦਾ ਤਾਂ ਮੈਂ ਕੰਮ ਛੱਡ ਦਿੰਦਾ ਹੁੰਦਾ, ਉਹਦੇ ਮਗਰ ਨਹੀਂ ਪੈਂਦਾ। ਤੇ ਚਾਹੇ ਫਾਇਦਾ ਹੋਵੇ ਚਾਹੇ ਨਾ, ਮੈਂ ਛੱਡ ਦਿੰਦਾ ਹੁੰਦਾ। ਸੋ ਜੇ ਵਧੀਆ ਲੱਗਾ ਤਾਂ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਦੱਸ ਦਿਓ ਵੀ ਹਾਂਜੀ ਭਾਈ ਸਾਨੂੰ ਵਧੀਆ ਲੱਗਿਆ ਵੀ ਹੋਰ ਬਣਾਓ ਬਲੌਗ, ਤਾਂ ਬਣਾ ਦਿਆ ਕਰਾਂਗੇ, ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ ਆ। ਤੇ ਬਾਕੀ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ। ਸਤਿ ਸ੍ਰੀ ਅਕਾਲ ਜੀ।